ਨਾ ਮੈਂ ਹੀ ਕਰਦਾ ਯਾਰ, ਮੈਂ ਫ੍ਰੀ ਹੋ ਕੇ ਕਰਦਾ ਬਾਈ, ਕਿਉਂ ਨਾ ਮੈਂ ਗਰਮੀ ਚ ਖੜਾ ਵਾਂ।
ਹੁਣ ਦਸਵੀਂ ਤੱਕ ਹੈ। ਹਾਂਜੀ। ਸਕੂਲ ਅਪਗ੍ਰੇਡ ਕਰਨ ਲਈ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਹਾਂਜੀ। ਨੰਬਰ ਇੱਕ, ਇੱਕ ਬੱਚਿਆਂ ਦੀ ਗਿਣਤੀ ਚਾਹੀਦੀ ਵੀ ਇੰਨੇ ਬੱਚੇ ਹੋਣੇ ਚਾਹੀਦੇ ਨੇ। ਨੰਬਰ ਦੋ, ਬਾਰ੍ਹਵੀਂ ਤੱਕ ਦਾ ਨੇੜੇ ਤੇੜੇ ਚਾਰ ਜਾਂ ਪੰਜ ਕਿਲੋਮੀਟਰ 'ਚ ਕੋਈ ਹੋਰ ਸਕੂਲ ਨਾ ਹੋਵੇ, ਦੋ ਕੰਡੀਸ਼ਨਾਂ ਹੁੰਦੀਆਂ ਨੇ। ਠੀਕ ਹੈ। ਇਹ ਦੋਨੋਂ ਚੀਜ਼ਾਂ ਦੀ ਤਸੱਲੀ ਕਰਕੇ ਕਿ ਨੇੜਲਾ ਬਾਰ੍ਹਵੀਂ ਵਾਲਾ ਸਕੂਲ ਕਿੰਨੀ ਦੂਰ ਹੈ, ਨੰਬਰ ਇੱਕ। ਨੰਬਰ ਦੋ ਦੇ ਉੱਪਰ ਹੁਣ ਕਿੰਨੇ ਬੱਚੇ ਨੇ ਤੇ ਜੇ ਆਪਾਂ ਇਹਨੂੰ ਉਹ ਕਰਨਾ ਹੋਵੇ, ਬਾਰ੍ਹਵੀਂ ਦਾ ਕਰਨਾ ਹੋਵੇ ਤੇ ਕਿੰਨੇ ਬੱਚੇ ਕਮਿਟ ਕਰਦਾ ਪਿੰਡ ਵੀ ਉੱਥੇ ਲਾ ਦੋਗੇ। ਠੀਕ ਹੈ। ਇਹ ਦੋ ਚੀਜ਼ਾਂ ਪਤਾ ਕਰਕੇ ਬਾਈ ਜੀ ਉਹਨਾਂ ਨੂੰ ਦੱਸ ਦਿਓ, ਕਰਾ ਦਾਂਗੇ।
ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਤੇ ਆਪ ਸਰਕਾਰ ਵੱਲੋਂ ਵਿਕਾਸ ਦੇ ਕਾਰਜ ਇਸ ਹਲਕੇ ਵਿੱਚ ਪੂਰੇ ਜ਼ੋਰਾਂ ਤੇ ਨੇ। ਮੰਤਰੀ ਅਮਨ ਅਰੋੜਾ ਵੱਲੋਂ ਲਗਾਤਾਰ ਗਿੱਦੜਬਾਹਾ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਇਸੇ ਲੜੀ ਦੇ ਤਹਿਤ ਅੱਜ ਵੀ ਗਿੱਦੜਬਾਹਾ ਦੇ ਤਕਰੀਬਨ ਛੇ ਸੱਤ ਪਿੰਡਾਂ ਦੇ ਵਿੱਚ ਲਿੰਕ ਰੋਡਾਂ ਦੇ ਨੀਂਹ ਪੱਥਰ ਰੱਖੇ ਗਏ, ਜਿਨ੍ਹਾਂ ਤੇ ਤਕਰੀਬਨ ਅਠਾਰਾਂ ਕਰੋੜ ਦੀ ਲਾਗਤ ਆਵੇਗੀ। ਉਹਨਾਂ ਦੇ ਨਾਲ ਸਰਦਾਰ ਦਵਿੰਦਰ ਸਿੰਘ ਲਾਡੀ ਢੋਸ ਐਮਐਲਏ ਹਲਕਾ ਧਰਮਕੋਟ ਵੀ ਪਹੁੰਚੇ। ਗਿੱਦੜਬਾਹਾ ਹਲਕੇ ਦੇ ਪਿੰਡ ਮਧੀਰ ਦੇ ਵਿੱਚ ਵੀ ਲਿੰਕ ਰੋਡ ਦਾ ਨੀਂਹ ਪੱਥਰ ਰੱਖਿਆ ਗਿਆ, ਜਿੱਥੇ ਹਰਦੀਪ ਸਿੰਘ ਡਿੰਪੀ ਢਿੱਲੋਂ, ਸੁਖਜਿੰਦਰ ਸਿੰਘ ਕੌਣੀ, ਪ੍ਰਿਤਪਾਲ ਸ਼ਰਮਾ ਦੇ ਨਾਲ ਹੋਰ ਵੀ ਗਿੱਦੜਬਾਹਾ ਦੇ ਆਪ ਆਗੂ ਮੌਜੂਦ ਰਹੇ। ਉੱਥੇ ਹੀ ਪ੍ਰਿਤਪਾਲ ਸ਼ਰਮਾ ਨੇ ਆਪਣੇ ਪੁਰਾਣੇ ਵਰਕਰਾਂ ਦੇ ਨਾਲ ਖਾਸ ਤੌਰ ਤੇ ਸ਼੍ਰੀ ਅਮਨ ਅਰੋੜਾ ਜੀ ਨਾਲ ਮੁਲਾਕਾਤ ਕਰਵਾਈ। ਤੁਹਾਨੂੰ ਦੱਸ ਦਈਏ ਕਿ ਲਿੰਕ ਰੋਡ ਦਾ ਉਦਘਾਟਨ ਕਰਨ ਤੋਂ ਬਾਅਦ ਮੰਤਰੀ ਅਮਨ ਅਰੋੜਾ ਨੇ ਲੋਕਾਂ ਨੂੰ ਸੰਬੋਧਨ ਵੀ ਕੀਤਾ। ਉੱਥੇ ਹੀ ਪਿੰਡ ਮਧੀਰ ਵਾਸੀਆਂ ਨੇ ਆਪਣੀਆਂ ਕੁਝ ਹੋਰ ਖਾਸ ਮੰਗਾਂ ਵੀ ਮੰਤਰੀ ਅਮਨ ਅਰੋੜਾ ਜੀ ਅੱਗੇ ਰੱਖੀਆਂ, ਜਿਨ੍ਹਾਂ ਨੇ ਜਲਦ ਮੰਗਾਂ ਪੂਰਾ ਕਰਵਾਉਣ ਦਾ ਭਰੋਸਾ ਵੀ ਦਿਵਾਇਆ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬਹੁਤ ਹੀ ਪਰਮ ਸਤਿਕਾਰਯੋਗ ਨਗਰ ਮਧੀਰ ਤੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੇ ਬਜ਼ੁਰਗੋ, ਮਾਤਾਵਾਂ, ਭੈਣਾਂ, ਮੇਰੇ ਨੌਜਵਾਨ ਸਾਥੀ ਵੀਰ, ਪਾਰਟੀ ਦੇ ਸਾਰੇ ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨ ਮੇਰੇ ਨਾਲ ਹੈ, ਮੇਰੇ ਸਾਥੀ ਵੀਰ, ਮੇਰੇ ਕੁਲੀਗ ਲਾਡੀ ਢੋਸ ਜੀ ਐਮਐਲਏ ਸਾਹਿਬ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ। ਸਭ ਤੋਂ ਪਹਿਲਾਂ ਤਾਂ ਮਧੀਰ ਵਾਲਿਓ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਮੁਬਾਰਕਬਾਦ ਕਿ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਅੜੇ ਪਏ ਸੀਗੇ ਗਿੱਦੜਬਾਹਾ ਹਲਕੇ ਦੇ, ਉਹਨਾਂ ਦੀ ਕੰਮ ਦੀ ਸ਼ੁਰੂਆਤ ਹੈ ਜਿਹੜੀ ਉਹ ਪਿਛਲੇ ਕੁਝ ਸਮੇਂ ਤੋਂ ਸ਼ੁਰੂ ਹੋਈ ਹੋਈ ਹੈ। ਪਹਿਲਾਂ ਵੀ ਦੋ ਸਾਲਾਂ ਦੇ ਵਿੱਚ ਚਾਹੇ ਚੌਵੀ ਘੰਟੇ ਬਿਜਲੀ ਦੀ ਆਪਾਂ ਗੱਲ ਕਰ ਲਈਏ, ਹਰ ਘਰ ਨੂੰ ਬਿਜਲੀ ਫ੍ਰੀ ਦੀ ਗੱਲ ਕਰ ਲਈਏ, ਦਿਨੇ ਲਾਈਟ ਦੀ ਸਹੂਲਤ ਦੀ ਗੱਲ ਕਰ ਲਈਏ, ਨੌਕਰੀਆਂ ਦੀ ਗੱਲ ਕਰ ਲਈਏ ਪੰਤਾਲੀ ਹਜ਼ਾਰ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ, ਸਿਹਤ ਤੇ ਸਿੱਖਿਆ ਸਹੂਲਤਾਂ ਦੀ ਗੱਲ ਕਰ ਲਈਏ, ਸਾਰਿਆਂ ਦੇ ਵਿੱਚ ਬਹੁਤ ਕੰਮ ਹੋਇਆ ਹੈ। ਪਰ ਜਿਹੜੇ ਮੁੱਢਲੇ ਕੰਮ, ਕਈ ਕੰਮ ਜਿਹੜੇ ਰੁਕੇ ਪਏ ਸੀਗੇ ਪਿਛਲੇ ਲੰਬੇ ਸਮੇਂ ਤੋਂ, ਲੰਬੇ ਸਮੇਂ ਦੀਆਂ ਸਰਕਾਰਾਂ ਤੋਂ, ਉਹਨਾਂ ਦਾ ਕੰਮ ਦਾ ਸ਼ੁਰੂਆਤ ਹੈ ਉਹ ਵੀ ਹੋ ਚੁੱਕੀ ਹੈ। ਤੇ ਇਸੇ ਲੜੀ ਦੇ ਵਿੱਚ ਅੱਜ ਗਿੱਦੜਬਾਹਾ ਹਲਕੇ ਦੇ ਇੱਕ ਸੌ ਤੀਹ ਕਿਲੋਮੀਟਰ ਲੰਬੀਆਂ ਸੜਕਾਂ, ਲਿੰਕ ਰੋਡ, ਫਿਰਨੀਆਂ, ਸਾਢੇ ਅਠਾਰਾਂ ਕਰੋੜ ਦੀ ਲਾਗਤ ਦੇ ਨਾਲ ਉਹ ਸ਼ੁਰੂਆਤ ਹੈ ਉਹਨਾਂ ਦੀ ਹੋਣ ਜਾ ਰਹੀ, ਜਿਹਦੇ ਵਿੱਚ ਤੁਹਾਡੇ ਹਿੱਸੇ ਵੀ ਦੋ ਸੜਕਾਂ ਫਿਰਨੀਆਂ ਦੋ ਕਰੋੜ ਇੱਕੀ ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਆਈਆਂ ਨੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਭਗਵੰਤ ਮਾਨ ਜੀ ਦੀ ਸਰਕਾਰ ਦੀ ਅਗਵਾਈ ਦੇ ਵਿੱਚ ਕੱਲਾ ਕੱਲਾ ਕੰਮ ਹੈ ਜਿਹੜਾ ਉਹ ਗਿੱਦੜਬਾਹਾ ਹਲਕੇ ਦਾ ਹੋਊਗਾ। ਉਹਦੇ ਲਈ ਸਾਨੂੰ ਤੁਹਾਡੇ ਸਾਥ ਸਹਿਯੋਗ ਦੀ ਲੋੜ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਚਾਹੇ ਸਾਰੇ ਦਾ ਸਾਰਾ ਮਾਲਵਾ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਿਆ, ਉਣਹੱਤਰ ਦੇ ਵਿੱਚੋਂ ਛਿਆਹਠ ਸੀਟਾਂ ਆਈਆਂ, ਪਰ ਤੁਹਾਡਾ ਤੁਸੀਂ ਕਿਸੇ ਗੱਲੋਂ ਪਛੜ ਗਏ। ਪਰ ਮੈਂ ਸਮਝਦਾ ਕਿ ਇਹ ਇੱਕ ਸੁਨਹਿਰੀ ਮੌਕਾ ਹੈ ਤਾਂ ਕਿ ਸਰਕਾਰ ਦੇ ਵਿੱਚ ਤੁਸੀਂ ਆਪਦਾ ਨੁਮਾਇੰਦਾ ਜਿਹੜਾ ਉਹ ਭੇਜ ਸਕੋ, ਤੁਹਾਡਾ ਵਕੀਲ ਬਣ ਕੇ ਤੁਹਾਡੇ ਸਾਰੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਨੁਮਾਇੰਦਾ ਕਰੂਗਾ। ਇਹ ਤੁਹਾਨੂੰ ਵਿਸ਼ਵਾਸ ਦਵਾਉਂਦੇ ਹਾਂ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਸੋ ਤਕੜੇ ਹੋ ਜਾਓ, ਹੰਬਲਾ ਮਾਰੋ, ਹਿੰਮਤ ਕਰੋ। ਕੱਲਾ ਕੱਲਾ ਕੰਮ ਹੈ ਜਿਹੜਾ ਉਹ ਗਿੱਦੜਬਾਹਾ ਹਲਕੇ ਦਾ ਉਹ ਕਰਾ ਕੇ ਦਮ ਲਊਗੀ ਭਗਵੰਤ ਮਾਨ ਜੀ ਦੀ ਸਰਕਾਰ। ਸੋ।
ਮੇਰਾ ਨਾਂ ਜੀ ਗੁਰਮੀਤ ਸਿੰਘ ਹੈ ਜੀ, ਆਮ ਆਦਮੀ ਪਾਰਟੀ ਦੇ ਵਰਕਰ ਹਾਂ ਜੀ। ਅੱਜ ਇਹ ਸਾਡੇ ਸੜਕ ਦਾ ਉਦਘਾਟਨ ਸੀਗਾ ਜੀ, ਗਿੱਦੜਬਾਹਾ ਤੋਂ ਲੈ ਕੇ ਜੀ ਰਖਾਲੇ ਤੱਕ ਦਾ ਜੀ। ਅਸੀਂ ਮੰਤਰੀ ਸਾਹਿਬ ਜੀ ਨੂੰ ਇੱਥੇ ਮਿਲੇ ਸੀਗੇ ਤੇ ਅਸੀਂ ਮੰਗਾਂ ਰੱਖੀਆਂ ਜੀ। ਇੱਕ ਤਾਂ ਸਾਡੇ ਸਕੂਲ ਹੋਣਾ ਚਾਹੀਦਾ ਜੀ ਪਲੱਸ ਟੂ ਦਾ, ਤੇ ਇੱਕ ਸਾਡੇ ਲਾਇਬ੍ਰੇਰੀ ਹੋਣੀ ਚਾਹੀਦੀ ਪਿੰਡ ਮਧੀਰ 'ਚ, ਤੇ ਇੱਕ ਸਾਡੇ ਬੱਚਿਆਂ ਦੇ ਖੇਡਣ ਲਈ ਕੋਈ ਚੰਗਾ ਗਰਾਊਂਡ ਨਹੀਂ, ਤੇ ਇੱਕ ਛੱਪੜ ਦੇ ਸੇਮ ਨਾਲੇ ਦੀ ਅਸੀਂ ਮੰਗ ਕੀਤੀ ਹੈ ਵੀ ਜੇ ਉਹ ਪਾਈਪਾਂ ਪੈ ਜਾਣ ਸੇਮ ਨਾਲੇ ਨੂੰ ਤੇ ਇਹ ਸਾਡੇ ਪਿੰਡ ਦਾ ਵਿਕਾਸ ਹੁੰਦਾ। ਇੱਕ ਸਾਡੇ ਗਰੀਬਾਂ ਦੇ ਕਮਰਿਆਂ ਦੇ ਪੈਸੇ ਬੜੇ ਲੰਮੇ ਸਮੇਂ ਤੋਂ ਅੜ ਰਹੇ ਆ, ਤੇ ਨਰੇ- ਤੇ ਨਰੇਗਾ ਦੇ ਪੈਸੇ, ਉਹ ਇਸ ਚੀਜ਼ਾਂ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਧਿਆਨ ਦੇ ਦਿਓ, ਪਿੰਡ ਦਾ ਸਕੂਲ ਪਲੱਸ ਟੂ ਦਾ ਕਰ ਦਿਓ, ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਸਾਡੇ ਪਿੰਡ ਦੇ ਲੋਕ ਤੁਹਾਨੂੰ ਵੋਟਾਂ ਭਾਲ ਭਾਲ ਕੇ ਆਪ ਪਾਉਣਗੇ। ਮੰਤਰੀ ਸਾਹਿਬ ਦਾ ਵਿਸ਼ਵਾਸ ਇਹ ਹੈ ਵੀ ਇਹ ਥੋ- ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਹ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਮਿਲੋ ਜੀ। ਹਾਂਜੀ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਤੇ ਵੀ ਇਹ ਤੁਹਾਡੀਆਂ ਮੰਗਾਂ ਛੇਤੀ ਹੀ ਪੂਰੀਆਂ ਕੀਤੀਆਂ ਜਾਣਗੀਆਂ। ਜਿਹੜੇ ਇਹ ਜਿਮਨੀ ਚੋਣ ਆਉਣ ਦਾ ਬਹੁਤ ਫਾਇਦਾ ਜੀ, ਨੁਕਸਾਨ ਕੀ ਹੈ? ਜੇ ਸਾਡੇ ਕੰਮ ਹੁੰਦੇ ਆ ਤਾਂ ਸਾਡਾ ਫਾਇਦਾ ਹੀ ਹੈ, ਕਿਉਂਕਿ ਜਦੋਂ ਮੰਨ ਲਓ ਆਪਣੇ ਸਾਰੇ ਪੰਜਾਬ ਦੇ ਇਲੈਕਸ਼ਨ ਹੁੰਦੇ ਆ ਉਦੋਂ ਇੱਕ ਸੌ ਸਤਾਰਾਂ ਸੀਟਾਂ ਹੈ। ਅੱਜ ਮੰਨ ਲਓ ਇਕੱਲੇ ਗਿੱਦੜਬਾਹਾ ਹਲਕੇ ਨੂੰ ਮੰਨ ਲਓ ਚੰਡੀਗੜ੍ਹ ਦੀ ਸੀਟ ਮੰਨਿਆ ਜਾਂਦਾ, ਬਹੁਤ ਵੱਡੀ ਇੱਕ ਇਹ ਚੰਗੀ ਗੱਲ ਆ ਜਿਹੜੇ ਅੱਜ ਸਾਡੇ ਮੰਤਰੀ ਆਏ ਆ। ਜੇਕਰ ਇਹ ਜਿਮਨੀ ਚੋਣ ਅੱਜ ਹੁੰਦੀ ਹੈ ਤਾਂ ਸਾਡੇ ਪਿੰਡ ਜਿਮਨੀ ਚੋਣ ਦੇ ਕਾਰਨ ਹੀ ਅੱਜ ਅਮਨ ਅਰੋੜਾ ਤੇ ਹੋਰ ਜਿਹੜੇ ਨਾਲ ਆਏ ਸੀ ਸਾਥੀ, ਕਿਉਂਕਿ ਸਾਰਿਆਂ ਦੇ ਅਸੀਂ ਨਾਂ ਬੋਲ ਕੇ ਜਾਣਦੇ ਨਹੀਂ ਗੇ, ਨਹੀਂ ਤਾਂ ਅਸੀਂ ਦੱਸ ਹੀ ਦਿੰਦੇ ਵੀ ਕਿਹੜੇ ਕਿਹੜੇ ਮੰਤਰੀ ਆਏ ਸੀ। ਤੇ ਅਸੀਂ ਉਹਨਾਂ ਦੇ ਆਉਣ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇੱਥੇ ਕੈਬਨਿਟ ਮੰਤਰੀਆਂ ਨੂੰ ਭੇਜਿਆ ਤੇ ਉਹ ਸਾਡੇ ਲਈ ਇੰਨਾ ਕੁਝ ਕਰ ਰਹੇ ਆ। ਤੇ ਅਸੀਂ ਇੱਕ ਭਗਵੰਤ ਮਾਨ ਜੀ ਨੂੰ ਇਹ ਵੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਜੀ, ਜਿਵੇਂ ਉਹਨਾਂ ਨੇ ਕਹਿਤਾ ਜੀ ਬੀਐਡ ਮੁੰਡੇ ਸਰਪੰਚੀ ਇਲੈਕਸ਼ਨ ਲੜਨਗੇ, ਪਰ ਅਸੀਂ ਇੱਕ ਇਹ ਵੀ ਸੁਨੇਹੇ ਦਾ ਮੈਸੇਜ ਲਾਉਣੇ ਆ ਜੀ, ਜਦੋਂ ਸਾਡੇ ਸਕੂਲਾਂ 'ਚ ਹੀ, ਪਿੰਡਾਂ 'ਚ ਸਕੂਲ ਹੀ ਹਾਈ ਹੈ ਜੀ, ਕਿਤੇ ਪ੍ਰਾਇਮਰੀ ਹੈ ਕਿਤੇ ਮਿਡਲ ਹੈ, ਤੇ ਬੀਐਡ ਮੁੰਡੇ ਸਾਨੂੰ ਮੰਨ ਲਓ ਕਿੱਥੋਂ ਮਿਲਣਗੇ? ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਹੈ ਵੀ ਆਮ ਬੰਦਿਆਂ ਦੀ ਸੁਣਾਈ ਹੈ, ਪਰ ਸਾਡੇ ਵਰਗੇ ਆਮ ਬੰਦੇ ਤਾਂ ਚੋਣ ਮੈਦਾਨ ਚੋਂ ਬਾਹਰ ਹੈ।
ਜਦੋਂ ਕਿ ਪਿਛਲਾ ਇਲੈਕਸ਼ਨ ਹੋਇਆ ਸੀ ਰਾਜੇ ਵੜਿੰਗ ਦੀ, ਇੱਥੇ ਕਾਂਗਰਸ ਦੀ ਸਰਕਾਰ ਸੀ, ਅਗਵਾਈ ਹੇਠ ਹੋਇਆ ਸੀ ਤੇ ਐਮਐਲਏ ਰਾਜਾ ਵੜਿੰਗ ਸੀ। ਮੈਂ ਹੁਣ ਮੰਨ ਲਓ ਦਸਵੀਂ ਪਾਸ ਸੀ ਤੇ ਅਸੀਂ ਸਰਪੰਚੀ ਦੀ ਚੋਣ ਲੜੀ ਹੈ ਜੀ। ਉਹ ਚੋਣ ਲੜਨ ਦੇ ਬਾਵਜੂਦ ਉਹਨਾਂ ਨੇ ਸਾਡੀ ਮੰਨ ਲਓ ਸਾਡੇ ਕੋਲੇ ਉਹ ਜਿਹੜੀ ਫਾਈਲ ਹੈ, ਫਾਈਲ ਦੀ ਫੋਟੋ ਅੱਜ ਵੀ ਸਾਡੇ ਕੋਲੇ ਆ। ਤੇ ਮੰਨ ਲਓ ਅਸੀਂ ਏਜੰਟ ਬਹਿੰਦੇ ਰਹੇ ਆਮ ਪਾਰਟੀ ਦੇ, ਪਰ ਉਹ ਸਾਡੀਆਂ ਫਿਰ ਮੰਗਾਂ ਤੇ ਤਾਂ ਪਾਣੀ ਫਿਰ ਰਿਹਾ ਦੀਂਦਾ ਹੀ ਆਮ ਲੋਕਾਂ ਦੇ ਤਾਂ। ਪਰ ਅਸੀਂ ਇਹ ਕਹਿੰਦੇ ਵੀ ਪਹਿਲਾਂ ਸਾਡੇ ਸਕੂਲ ਤਾਂ ਮੰਨ ਲਓ ਪਲੱਸ ਟੂ ਦੇ, ਬੀਐਡ ਦੇ ਹੁਣ ਤਾਂ ਅਸੀਂ ਪੜ੍ਹ ਸਕੀਏ। ਸਰਪੰਚੀ ਤੇ ਜੀ ਮੰਨ ਲਓ ਘੱਟੋ ਘੱਟ ਵੀ ਅੱਠਵੀਂ ਪਾਸ ਹੈ ਜਿੱਥੇ ਸਕੂਲ ਹੈ, ਵੀ ਮੰਨ ਲਓ ਮਿਡਲ ਸਕੂਲ ਹੈ, ਸਕੂਲਾਂ ਦੇ ਹਿਸਾਬ ਨਾਲ ਜਿਹੜੀ ਐਜੂਕੇਸ਼ਨ ਹੈ ਸਰਪੰਚੀ ਦੀ ਦਿੱਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ, ਸਾਰੇ ਪਿੰਡ ਦੇ ਨਗਰ ਨਿਵਾਸੀ ਖੜੇ ਆ ਤੇ ਅਸੀਂ ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਕਿਸੇ ਵੀ ਵਰਕਰ ਨੂੰ ਜਾਂ ਕਿਸੇ ਲੀਡਰ ਨੂੰ, ਤੇ ਅਸੀਂ ਮਾਫੀ ਚਾਹੁੰਦੇ ਆ ਜੀ।